ਬਾਈ ਜੇ ਤੂੰ ਦੀਪ ਸਿੱਧੂ ਬਾਈ ਨਾਲ ਜੁੜਿਆ ਹੁੰਦਾ ਨਾ, ਤੈਨੂੰ ਵੀ ਪਤਾ ਹੁੰਦਾ ਵਾਰਸ ਪੰਜਾਬ ਦੀ ਜਥੇਬੰਦੀ ਇੱਕ ਆ, ਦੋ ਨੇ, ਦੋ ਨਹੀਂ ਹੈਗੀਆਂ, ਇੱਕ ਹੀ ਆ ਜਿਹੜੀ ਦੀਪ ਬਾਈ ਬਣਾ ਕੇ ਗਿਆ, ਰਜਿਸਟਰ ਕਰਾ ਕੇ ਗਿਆ, ਦੂਜੀ ਨਹੀਂ ਹੈਗੀ, ਇੱਕ ਹੀ ਆ ਵਾਰਸ ਪੰਜਾਬ ਦੀ ਜਥੇਬੰਦੀ। ਤੇ ਉਹਦੇ ਵਿੱਚ ਅੰਮ੍ਰਿਤਪਾਲ ਤੇ ਉਹਦੀ ਟੀਮ ਦਾ ਕੋਈ ਮੈਂਬਰ ਵੀ ਹੈ ਨਹੀਂ ਬੰਦਾ। ਇਹਨਾਂ ਨੇ ਆਪਣੀ ਅਲੱਗ ਬਣਾਈ ਸੀਗੀ। ਜੇ ਇਹ ਦੀਪ ਬਾਈ ਨਾਲ ਸਹਿਮਤ ਹੁੰਦੇ ਨਾ, ਉਸੇ ਨਾਲ ਚੱਲਦੇ। ਇਹ ਤੈਨੂੰ ਵੀ ਪਤਾ ਹੋਣਾ ਚਾਹੀਦਾ ਬਾਈ, ਜੇ ਦੀਪ ਬਾਈ ਨਾਲ ਅੰਮ੍ਰਿਤਪਾਲ ਤੇ ਬਘੇਲੇ ਹੁਣੀ ਸਹਿਮਤ ਹੁੰਦੇ ਨਾ, ਤੇ ਉਹਦੇ ਨਾਲ ਚੱਲਦੇ, ਨਾ ਕਿ ਅਲੱਗ ਬਣਾ ਲੈਂਦੇ ਆਪਣੀ। ਫੇਰ ਬਾਈ ਇਹ ਅੰਮ੍ਰਿਤਪਾਲ ਵਾਲੀ ਅਲੱਗ ਆ, ਵਾਰਸ ਪੰਜਾਬ ਦੀ ਜਥੇਬੰਦੀ ਦੋ ਨੇ ਨਾ, ਇੱਕ ਰਜਿਸਟਰਡ ਆ, ਇੱਕ ਰਜਿਸਟਰਡ ਨਹੀਂ ਹੈਗੀ। ਜੇ ਇੰਨੇ ਦੀਪ ਬਾਈ ਨਾਲ ਇਹ ਪਿਆਰ ਕਰਦੇ ਹੁੰਦੇ ਨਾ, ਤੇ ਇੱਥੇ ਦੋ ਨਾ ਬਣਾ ਕੇ ਬਹਿੰਦੇ, ਇੱਕ ਹੀ ਆਉਂਦੇ ਕਿ ਭਾਈ ਅਸੀਂ ਕੰਮ ਕਰਾਂਗੇ। ਪਰ ਇੱਥੇ ਰੌਲੇ ਸਾਰੇ ਪ੍ਰਧਾਨਗੀਆਂ ਦੇ ਨੇ, ਰੌਲੇ ਸਾਰੇ ਪ੍ਰਧਾਨਗੀਆਂ ਦੇ ਪਏ ਹੋਏ ਆ, ਚੱਕਰ ਤਾਂ ਸਾਰੇ ਆ ਆ। ਨਹੀਂ, ਉੱਪਰ ਤਾਂ ਤੂੰ ਬਾਈ ਕੁਝ ਹੋਰ ਲਿਖ ਰਿਹਾ ਵਾ, ਥੱਲੇ ਕੁਝ ਹੋਰ ਲਿਖੀ ਜਾਂਦਾ ਹੁਣ ਤੂੰ। ਤੇਰੀ ਸਮਝ ਨਹੀਂ ਲੱਗਦੀ ਬਈ ਮੈਨੂੰ ਤਾਂ, ਤੂੰ ਉੱਪਰ ਕੁਝ ਹੋਰ ਹੀ ਲਿਖੀ ਜਾਂਦਾ। ਉੱਪਰ ਸਾਰੇ ਮੈਸੇਜ ਡਿਲੀਟ ਕਰ ਗਿਆ ਭਰਾਵਾ ਤੂੰ ਤਾਂ ਉੱਪਰਲੇ। ਚੱਲ ਕਰ ਗਿਆ ਡਿਲੀਟ ਮੈਸੇਜ ਸਾਰੇ। ਬਾਈ ਤੂੰ ਹੁਣ ਮੈਸੇਜ ਡਿਲੀਟ ਕਰ ਗਿਆ ਸਾਰੇ ਆਪਣੇ, ਕਮੈਂਟ ਹੀ ਡਿਲੀਟ ਕਰੀ ਜਾਂਦਾ ਨਾਲ ਦੀ ਨਾਲ।
ਮੈਂ ਬਾਰ-ਬਾਰ ਬਾਈ ਤੁਹਾਨੂੰ ਕਹਿਣਾ ਪਿਆ ਵਾਂ ਕਿ ਜਿਹੜੀਆਂ ਇਹ ਲੀਰਾਂ ਜਿਹੜੀਆਂ ਪੁੱਠੇ ਸਿੱਧੇ ਕੰਮ ਕਰਦੀਆਂ, ਹਟ ਜਾਓ। ਤੇ ਜਿੱਦਣ ਮੈਂ ਕੁਛ ਪਾਤੀ ਕੋਈ ਫੋਟੋ ਫੋਟੋ, ਫਿਰ ਮੈਨੂੰ ਚੀਕਾਂ ਨਾ ਮਾਰਿਓ। ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਮੈਂ ਕਿ ਹਟ ਜਾਓ, ਹਟ ਜਾਓ, ਹਟ ਜਾਓ। ਠੀਕ ਨਹੀਂ? ਬੰਦਿਆਂ ਵਾਂਗੂ ਜਿਹੜੀ ਗੱਲ ਕਰਨੀ ਹੈ ਬੰਦਿਆਂ ਵਾਂਗੂ ਕਰੋ, ਕੋਈ ਹਾਂ ਵੀ ਹਾਂ, ਪਰਿਵਾਰਾਂ ਤੱਕ ਨਾ ਜਾਓ। ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਪਰਿਵਾਰਾਂ ਤੱਕ ਨਾ ਜਾਓ, ਕਿਉਂਕਿ ਮੇਰੀ ਬੇਟੀ ਨੇ, ਮੇਰੇ ਬੇਟੇ ਨੇ ਜਾਂ ਮੇਰੀ ਵਾਈਫ ਨੇ ਕਿਸੇ ਨੂੰ ਕੁਝ ਨਹੀਂ ਕਿਹਾ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵਾਂ, ਹਟ ਜਾਓ, ਠੀਕ ਨਹੀਂ? ਜਿੱਦਣ ਮੈਂ ਕੁਛ ਪਾਤਾ ਚੱਕ ਕੇ, ਫਿਰ ਚੀਕਾਂ ਨਾ ਮਾਰਿਓ। ਫਿਰ ਤੁਹਾਨੂੰ ਮੈਂ ਪਹਿਲੇ ਦੱਸਤਾ ਮੈਂ ਕਿਹਦੀ ਪਾਉਂਗਾ ਤੇ ਕਿਵੇਂ ਪਾਉਂਗਾ। ਫਿਰ ਚੀਕਾਂ ਨਾ ਮਾਰਿਓ ਆਪਣੀ ਵਾਰ ਨੂੰ ਕਿ ਭਾਈ ਕਿਉਂ ਪਾਤੀ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਹਟ ਜਾਓ। ਸਾਡੇ ਤਾਂ ਹੀ ਮਤਲਬ ਰੱਖੋ, ਜਿਹੜੀ ਚੀਜ਼ ਅਸੀਂ ਕੀਤੀ ਆ, ਅਸੀਂ ਬੋਲਦੇ ਆ ਨਾ, ਸਾਡੇ ਤਾਂ ਹੀ ਸਾਨੂੰ ਗੱਲ ਕਰੋ, ਠੀਕ ਨਹੀਂ? ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਦੂ ਵੀ ਜੋ ਆ ਡਾਕਟਰ ਸਾਹਿਬ ਨੂੰ ਭੇਜੂ ਹੁਣ ਪਹਿਲਾਂ ਫੋਨ ਕੱਟ ਕੇ ਦੇਖੂੰਗਾ ਇਹ ਉਹਦੇ ਬੰਦੇ ਨਾਲ ਅਟੈਚ ਹੈਗੇ ਕਿ ਨਹੀਂ ਹੈਗੇ। ਨਾਲੇ ਜਿਹੜੇ ਇੱਥੇ ਤਾਂ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ, ਉੱਥੇ ਦੇਖਾਂਗੇ ਹੁਣ ਕੀ ਕਰਦੇ ਆ। ਠੀਕ ਆ ਬਾਈ, ਠੀਕ ਆ ਸਿਰੇ, ਤੂੰ ਸੁਣਾ ਕਿਵੇਂ ਆ? ਕਾਇਮ ਆ ਬਾਈ? ਮੈਂ ਤੁਹਾਨੂੰ ਬਾਰ-ਬਾਰ ਉਹੀ ਗੱਲ ਕਹਿ ਰਿਹਾ ਕਿ ਐਕਣ ਚੁੱਪ ਨਹੀਂ ਹੋਣ ਵਾਲੇ ਹੈਗੇ ਅਸੀਂ। ਕਿ ਜੇ ਤੁਸੀਂ ਕਹਿੰਦੇ ਹੋ ਨਾ ਕਿ ਮੇਰੀ ਧੀ ਦੀ ਜਾਂ ਮੇਰੇ ਬੇਟੇ ਦੀ ਜਾਂ ਮੇਰੀ ਵਾਈਫ ਦੀ ਫੋਟੋ ਪਾ ਕੇ ਮੈਨੂੰ ਚੁੱਪ ਕਰਾ ਲਓਗੇ, ਭੁੱਲ ਜਾਓ। ਉਹਦੇ ਨਾਲ ਤਾਂ ਮੈਂ ਹੋਰ ਬੋਲੂੰ, ਫਿਰ ਉੱਚਾ ਹੋਰ ਬੋਲਾਂਗੇ ਹੋਰ। ਮੈਂ ਤੁਹਾਨੂੰ ਦੱਸਤੀ ਗੱਲ। ਤੇ ਜਿੱਦਣ ਮੇਰਾ ਆਪਣੇ ਤੋਂ ਬਾਹਰ ਹੋ ਗਿਆ ਮੈਂ, ਫਿਰ ਮੈਨੂੰ ਨਾ ਕਿਹੋ, ਮੈਂ ਆਪਣੇ ਪੇਜ ਤੇ ਹੀ ਪਾਉਂਗਾ ਫਿਰ ਫੋਟੋ ਸਿੱਧੀ ਹੋਈ ਜਿਹਦੀ ਪਾਉਣੀ ਆ, ਨਾਲੇ ਐਜੀ ਪਾਉਂਗਾ ਤੇ ਚੀਕਾਂ ਤੁਹਾਡੀਆਂ ਪੂਰੇ ਅਮਰੀਕਾ ਤੱਕ ਸੁਣਨੀਆਂ ਨੇ, ਦੇਖ ਲਓ ਫਿਰ ਤੁਸੀਂ। ਮੈਂ ਤੁਹਾਨੂੰ ਦੱਸਤੀ ਗੱਲ, ਮੇਰੇ ਕੋਲ ਸਾਰਾ ਕੁਝ ਪਿਆ ਸਾਡੇ ਕੋਲ ਵੀ, ਪਰ ਸਾਡਾ ਜ਼ਮੀਰ ਨਹੀਂ ਮੰਨਦਾ, ਸਮਝ ਗਏ ਨਾ? ਮੈਨੂੰ ਮਜਬੂਰ ਨਾ ਕਰੋ, ਨਾ ਕਰੋ। ਮੈਂ ਤੁਹਾਨੂੰ ਦੱਸਤੀ ਗੱਲ। ਮੈਂ ਤੁਹਾਨੂੰ ਤੁਹਾਡੇ ਜੇ ਪਰਿਵਾਰ ਦੀ ਮੈਂ ਪਾਈ ਹੋਵੇ ਤਾਂ ਮੈਨੂੰ ਕਹੋ ਕਿ ਭਾਈ ਤੂੰ ਸਾਡੇ ਪਰਿਵਾਰ ਦੀ ਪਾਈ, ਫਿਰ ਮੈਨੂੰ ਦਿਖਾਓ ਜੇ ਮੇਰੇ ਪੇਜ ਤੇ ਕਿਸੇ ਨੇ ਮੈਂ ਕਿਸੇ ਦੀ ਪਰਿਵਾਰ ਦੀ ਕੋਈ ਫੋਟੋ ਪਾਈ ਹੋਵੇ। ਫਿਰ ਚਾਹੇ ਤੁਸੀਂ ਪਰਚੇ ਕਰਾਉਣ ਤੱਕ ਜਾਇਓ, ਫਿਰ ਦੇਖਾਂਗੇ ਤੁਹਾਡਾ ਕੌਣ ਪਰਚਾ ਉਹ ਕਰੂਗਾ। ਫਿਰ ਇਹ ਵੀ ਰਹਿ ਗਈ, ਇਹੀ ਦੇਖਣਾ ਫਿਰ ਤੁਸੀਂ। ਮੈਂ ਇੱਕ ਹੀ ਪਾਉਣੀ ਹੈ, ਫਿਰ ਤੁਸੀਂ ਚਾਹੇ ਪਰਚੇ ਕਰਾਉਣ ਤੱਕ ਚੱਲ ਜਿਓ, ਫਿਰ ਦੇਖਾਂਗੇ ਕੌਣ ਕਿੱਥੇ ਕੀ ਕਰਾਉਂਦਾ ਕਾਰਵਾਈ।